ਤੇ ਸਾਡਾ ਜਿਹੜਾ ਮੁੱਖ ਮੰਤਰੀ ਹੈ, ਖਾਧੀ ਪੀਤੀ 'ਚ ਇਹ ਬਿਆਨ ਦੇ ਗਿਆ ਵੀ ਨਾ ਤਾਂ ਅਸੀਂ ਹਾਈਬ੍ਰਿਡ ਝੋਨਾ ਲਾਉਣ ਦੇਣਾ ਤੇ ਨਾ ਅਸੀਂ ਫੂਸਾ ਲਾਉਣ ਦੇਣਾ। ਕੋਈ ਇੱਕ ਵਾਰੀ ਮੰਤਰੀ ਬਣ ਕੇ ਕੋਈ ਬਹੁਤ ਵੱਡਾ ਵਿਦਵਾਨ ਨਹੀਂ ਬਣ ਜਾਂਦਾ, ਲੋਕ ਗਧੇ ਤੇ ਵੀ ਝੁੱਲ ਪਾ ਦਿੰਦੇ ਬਈ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ ਵੇਖ ਰਹੇ ਹੋ heaven India tv. ਇਸ ਟਾਈਮ ਦੀ ਜਿਹੜੀ ਖਬਰ ਅਸੀਂ ਲੈ ਕੇ ਆਏ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ। ਸ਼੍ਰੀ ਮੁਕਤਸਰ ਸਾਹਿਬ ਵਿਖੇ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਵੱਲੋਂ ਡੀਸੀ ਦਫ਼ਤਰ ਅੱਗੇ ਧਰਨਾ ਦਿੱਤਾ ਗਿਆ। ਮਸਲਾ ਇਹ ਸੀ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੰਗੀ ਤਰ੍ਹਾਂ ਕੋਸਿਆ। ਉਹਨਾਂ ਨੇ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਉਂਦਾ ਕਿਹਾ ਕਿ ਮੁੱਖ ਮੰਤਰੀ ਦੇ ਵੱਲੋਂ ਲਗਾਤਾਰ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਆ ਕਿ ਹਾਈਬ੍ਰਿਡ ਝੋਨੇ ਉੱਤੇ ਪਾਬੰਦੀ ਲਗਾਈ ਜਾਵੇ। ਉਹਨਾਂ ਨੇ ਕਿਹਾ ਕਿ ਸ਼੍ਰੀ ਮੁਕਤਸਰ ਸਾਹਿਬ ਦਾ ਜਿਹੜਾ ਪਾਣੀ ਆ ਉਹ ਖਾਰਾ ਪਾਣੀ ਆ, ਜਿਸ ਕਰਕੇ ਜਿਹੜਾ ਕਿ ਪ੍ਰੋਬਲਮ ਆਉਂਦੀ ਆ, ਸਮੱਸਿਆ ਆਉਂਦੀ ਆ ਕਿ ਜਿਹੜਾ ਸਾਡੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹਾਈਬ੍ਰਿਡ ਝੋਨਾ ਹੀ ਸਮੇਂ ਨਾਲ ਤਿਆਰ ਹੋ ਸਕਦਾ। ਉਹਨਾਂ ਨੇ ਕਿਹਾ ਕਿ ਜਲਦ ਤੋਂ ਜਲਦ ਇਸ ਪਾਬੰਦੀ ਨੂੰ ਹਟਾਇਆ ਜਾਵੇ, ਨਹੀਂ ਤਾਂ ਇਸ ਦੇ ਅਸੀਂ ਗੰਭੀਰ ਤੌਰ ਦੇ ਉੱਤੇ ਨੋਟਿਸ ਲਵਾਂਗੇ ਤੇ ਵੱਡੇ ਪੱਧਰ ਤੇ ਜਿਹੜੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਲਗਾਤਾਰ ਜਿਹੜੇ ਧਰਨਾ ਉਹ ਲੱਗਿਆ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਦੇ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰ ਅਨਮੋਲ ਵੜਿੰਗ ਨੇ। ਗੱਲਬਾਤ ਕਰਦੇ ਹਾਂ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਸ੍ਰੀ ਮੁਕਤਸਰ ਸਾਹਿਬ ਵਿਖੇ।
ਮੁੱਖ ਮੰਤਰੀ ਆ ਉਹ ਸ਼ਰਾਬੀ ਕਬਾਬੀ ਆ, ਰਾਤ ਨੂੰ ਕਿਤੇ ਵਾਧਾ ਘਾਟੀ ਜਦੋਂ ਹੋ ਜਾਂਦੀ ਹੈ ਪੀ ਲੈਂਦਾ ਤੇ ਤੜਕੇ ਬਿਆਨ ਕੋ ਪੁੱਠਾ ਸਿੱਧਾ ਦੇ ਦਿੰਦਾ, ਪੁੱਠਾ ਸਿੱਧਾ ਐਲਾਨ ਕਰ ਦਿੰਦਾ ਹੈ। ਤੇ ਸਾਡਾ ਜਿਹੜਾ ਮੁੱਖ ਮੰਤਰੀ ਹੈ, ਖਾਧੀ ਪੀਤੀ 'ਚ ਇਹ ਬਿਆਨ ਦੇ ਗਿਆ ਵੀ ਨਾ ਤਾਂ ਅਸੀਂ ਹਾਈਬ੍ਰਿਡ ਝੋਨਾ ਲਾਉਣ ਦੇਣਾ ਤੇ ਨਾ ਅਸੀਂ ਫੂਸਾ ਲਾਉਣ ਦੇਣਾ, ਨਾ ਤਾਂ ਕਹਿੰਦਾ ਮਿੱਠੇ ਪਾਣੀ ਵਾਲੀ ਤੁਹਾਨੂੰ ਵੈਰਾਈਟੀ ਲਾਉਣ ਦੇਣੀ ਆ ਤੇ ਨਾ ਖਾਰੇ ਪਾਣੀ ਵਾਲੀ ਲਾਉਣ ਦੇਣੀ। ਦੱਸੋ ਵੀ ਲਾਵਾਂਗੇ ਕੀ ਅਸੀਂ? ਵੱਡਾ ਸਵਾਲ ਆ ਇਹ ਸਰਕਾਰ ਤੇ ਵੀ ਦੱਸੋ ਵੈਰਾਈਟੀ ਕਿਹੜੀ ਲਾਵਾਂਗੇ ਫਿਰ ਅਸੀਂ, ਬੀਜਾਂਗੇ ਕੀ? ਨਾ ਅਸੀਂ ਪਰਮਲ ਬੀਜਣ ਦੇਣਾ ਤੇ ਨਾ ਅਸੀਂ ਹਾਈਬ੍ਰਿਡ ਬੀਜਣ ਦੇਣਾ, ਬੀਜਣ ਕੀ ਦਿਓਗੇ?
ਜੇ ਗੱਲ ਕੀਤੀ ਜਾਵੇ, ਸਵਾਲ ਮੰਤਰੀਆਂ ਨੂੰ ਪੁੱਛੇ ਜਾਂਦੇ, ਜਿਸ ਤਰ੍ਹਾਂ ਤੁਸੀਂ ਅੱਜ ਪੁੱਛ ਰਹੇ ਹੋ, ਕਹਿੰਦੇ ਵੀ ਸਵਾਲ ਜੇ ਹੋਰ ਨੇ ਕਿਸੇ ਨੇ ਲੈਣਾ ਜੀ, ਜਿਸ ਤਰ੍ਹਾਂ ਤੁਸੀਂ ਸਵਾਲ ਪੁੱਛ ਰਹੇ ਹੋ।
ਵੇਖੋ, ਇਹ ਤਾਂ ਉਹਨਾਂ ਦਾ ਦਿਮਾਗ ਆ ਨਾ, ਜਿੰਨਾ ਕੁ ਹੈਗਾ ਓਨਾ ਕੁ ਵਰਤਦਾ ਹੈ। ਕੋਈ ਇੱਕ ਵਾਰੀ ਮੰਤਰੀ ਬਣ ਕੇ ਕੋਈ ਬਹੁਤ ਵੱਡਾ ਵਿਦਵਾਨ ਨਹੀਂ ਬਣ ਜਾਂਦਾ, ਲੋਕ ਗਧੇ ਤੇ ਵੀ ਝੁੱਲ ਪਾ ਦਿੰਦੇ ਬਈ। ਜਨਤਾ ਨੇ ਵਿਸ਼ਵਾਸ ਕਰਕੇ ਦੂਜਿਆਂ ਤੋਂ ਅੱਕਿਆਂ ਨੇ ਇਹਨਾਂ ਨੂੰ ਬਣਾ ਲਿਆ। ਇਹਨਾਂ ਨੇ ਕਿਹਾ ਵੀ ਅਸੀਂ ਬਹੁਤ ਸਿਆਣੇ ਆ, ਵੀ ਸ਼ਾਇਦ ਹੋਰ ਕੋਈ ਸਵਾਲ ਨਹੀਂ ਕਰ ਸਕਦਾ। ਤੇ ਸਵਾਲ ਤਾਂ ਉਹਨਾਂ ਨੂੰ ਇਹ ਸੀ ਵੀ ਸਾਡਾ ਜਿਹੜਾ ਏਰੀਆ ਮੁਕਤਸਰ ਜ਼ਿਲ੍ਹੇ ਦਾ ਖਾਸ ਕਰਕੇ ਉਹ ਖਾਰੇ ਪਾਣੀ ਦਾ, ਮੁਕਤਸਰ, ਫਾਜ਼ਿਲਕਾ, ਫਰੀਦ, ਬਠਿੰਡਾ, ਤੇ ਤੁਸੀਂ ਜਿਹੜਾ ਖਾਰੇ ਪਾਣੀ ਵਾਲੇ ਝੋਨੇ ਆ ਤਿੰਨ ਨੰਬਰ ਚਾਰ ਨੰਬਰ ਤੇ ਹੁੰਦੇ ਹਾਈਬ੍ਰਿਡ, ਉਹਨਾਂ ਤੇ ਪਾਬੰਦੀ ਨਾ ਲਾਓ, ਨਹੀਂ ਤਾਂ ਕਿਸਾਨ ਮਾਰਿਆ ਜਾਊਗਾ। ਪਰ ਉਹਦੇ 'ਚ ਇੰਨੀ ਈਗੋ ਆ, ਇੰਨਾ ਹੰਕਾਰ ਆ ਸਾਡੇ ਖੇਤੀਬਾੜੀ ਮੰਤਰੀ 'ਚ, ਅਕਲ ਘੱਟ ਤੇ ਹੰਕਾਰ ਜ਼ਿਆਦਾ। ਜੇ ਤਾਂ ਅਕਲ ਹੁੰਦੀ ਤਾਂ ਉਹ ਕਹਿੰਦਾ ਵੀ ਹਾਂ ਮੇਰੇ ਹਲਕੇ ਦੇ ਲੋਕ ਨੇ, ਕਿਸਾਨ ਮੇਲੇ ਦੇ ਵਿੱਚ ਇਕੱਠੇ ਹੋਏ ਨੇ ਤੇ ਮੈਂ ਇਹਨਾਂ ਦੀ ਗੱਲ ਸੁਣਾ, ਤੇ ਸਾਨੂੰ ਕਹਿੰਦਾ ਆਓ ਜੀ ਪ੍ਰਧਾਨ ਜੀ ਤੁਸੀਂ ਦੱਸੋ ਕੀ ਕਹਿੰਦੇ ਆ, ਤੁਸੀਂ ਵੀ ਕਿਸਾਨਾਂ 'ਚ ਵਿਚਰਦੇ ਹੋ, ਮੈਂ ਖੇਤੀਬਾੜੀ ਮੰਤਰੀ ਆ ਤੇ ਮੈਂ ਤੁਹਾਡੀ ਗੱਲ ਸੁਣਦਾ ਤੇ ਮੈਂ ਆਵਾਜ਼ ਨੂੰ ਅੱਗੇ ਲੈ ਕੇ ਜਾਊਂਗਾ ਸਰਕਾਰ ਤੱਕ। ਤਾਂ ਜਦੋਂ ਗੱਲ ਹੀ ਉਹਨੇ ਬਹੁਤ ਪੁੱਠੀ ਕੀਤੀ, ਉਹਨੇ ਤਾਂ ਕਿਹਾ ਸਵਾਦ ਲੈ ਲਓ, ਤੇ ਮੈਂ ਅਸੀਂ ਵੀ ਫਿਰ ਚੈਲੰਜ ਕਰਦੇ ਆ, ਅਸੀਂ ਤਾਂ ਸਵਾਦ ਲੈ ਲਿਆ, ਤੂੰ ਤਾਂ ਪੰਜ ਸੱਤ ਘੰਟੇ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਜੇਲ੍ਹ 'ਚ ਘੱਲਿਓ, ਅਸੀਂ ਤਾਂ ਪੰਜ ਦਿਨ ਸਵਾਦ ਲੈ ਕੇ ਆਏ ਆ। ਪਰ ਹੁਣ ਯਾਦ ਰੱਖੀ, ਤੂੰ ਤਾਂ ਕਿਹਾ ਸੀਗਾ ਵੀ ਇਹਦਾ ਨਾਂ ਲਿਖ ਲਓ ਨਿਰਮਲ ਸਿੰਘ ਦਾ ਡੈਰੀ 'ਚ ਜਿਹੜਾ ਬੋਲਿਆ, ਪਰ ਯਾਦ ਰੱਖ, ਜਿਹੜੇ ਸਾਡੇ ਸਾਹਮਣੇ ਬੈਠੇ ਆ, ਉਹਨਾਂ ਨੇ ਜਿਹਦਾ ਜਿਹਦਾ ਨਾਂ ਡਾਇਰੀ 'ਚ ਰੱਖ ਲਿਖ ਲਿਆ ਨਾ, ਉਹ ਫਿਰ ਦੁਬਾਰਾ ਸੱਤਾ 'ਚ ਨਹੀਂ ਆਇਆ। ਜਿਹੜੇ ਲੋਕ ਐ, ਉਹਨਾਂ ਨੇ ਤੁਹਾਡਾ ਨਾਂ ਡਾਇਰੀ 'ਚ ਲਿਖ ਲਿਆ ਵੀ ਤੁਸੀਂ ਮੂਰਖਾਂ ਮੂਰਖਾਂ ਦੇ ਹੱਥ ਦੁਬਾਰਾ ਸੱਤਾ ਨਹੀਂ ਦਿੱਤੀ ਜਾ ਸਕਦੀ, ਬਾਂਦਰਾਂ ਨੂੰ ਟੋਪੀਆਂ ਹੀ ਮਿਲਦੀਆਂ ਹੁੰਦੀਆਂ।
ਦਰ- ਦਰਵੇਸ਼
ਜਿਸ ਤਰ੍ਹਾਂ ਦੇ ਨਾਲ ਹਾਈ ਹਾਈਬ੍ਰਿਡ ਦਾ ਤੁਸੀਂ ਕਹਿੰਦੇ ਰੋਕ ਲਗਾ ਦਿੱਤੀ ਹੈ ਸਰਕਾਰ ਵੱਲੋਂ, ਹਨਾ, ਇੱਕ ਸੌ ਚੁਤਾਲੀ ਤੇ ਲਗਾਈ ਗਈ ਹੈ। ਤੁਹਾਨੂੰ ਕੀ ਲੱਗਦਾ ਹੈਗਾ ਕਿ ਅ, ਇਹ ਜਾਣਕਾਰੀ ਨਹੀਂ ਲਿੱਤੀ ਗਈ ਹੈਗੀ ਕਿ ਵੀ ਇਸ ਏਰੀਏ ਦੇ ਵਿੱਚ ਇਹੀ ਝੋਨਾ ਲੱਗਦਾ ਹੈਗਾ, ਜਾਂ ਜਿਹਨੇ ਜਾਣਕਾਰੀ ਦਿੱਤੀ ਹੈ ਗਲਤ ਦਿੱਤੀ ਹੈਗੀ ਹੈ ਵੀ ਅ, ਰੋਕ ਲਗਾ ਦਿੱਤੀ?
ਵੇਖੋ, ਜਿਹੜਾ ਖੇਤੀਬਾੜੀ ਮੰਤਰੀ ਆ ਉਸੇ ਹਲਕੇ ਦਾ ਹੋਵੇ ਜਿਸ ਹਲਕੇ ਦੀ ਸਮੱਸਿਆ ਹੋਵੇ, ਉਹ ਬੋਲੇ ਨਾ ਤੇ ਫਿਰ ਇਹ ਅੰਦਾਜ਼ਾ ਲਾ ਜਾ ਸਕਦਾ ਹੈ ਵੀ ਸਾਡਾ ਮੰਤਰੀ ਆ ਜਿਹੜਾ ਉਹ ਅੰਨਾ ਵੀ ਹੈ, ਉਹ ਗੂੰਗਾ ਵੀ ਹੈ, ਬੋਲਾ ਵੀ ਹੈ।
ਤੇ ਮੰਨਦੇ ਹੋ ਕਿ ਜਿਸ ਤਰ੍ਹਾਂ ਦੇ ਨਾਲ ਦੱਸ ਦਿੱਤਾ ਗਿਆ ਉਸੇ ਤਰ੍ਹਾਂ ਹੀ ਰੋਕ ਲਗਾ ਦਿੱਤੀ ਗਈ ਹੈਗੀ ਹੈ, ਕੋਈ ਨਹੀਂ ਕੁਛ?
ਵੇਖੋ, ਥੱਲੇ ਤਾਂ ਪੁੱਛਿਆ ਨਹੀਂ ਗਰਾਊਂਡ ਲੈਵਲ ਤੇ ਤਾਂ ਉਹਨਾਂ ਨੇ, ਬਸ ਉਹ ਤਾਂ ਦਿੱਲੀ ਤੋਂ ਆਰਡਰ ਆਉਂਦੇ ਆ, ਜਿਹੜਾ ਉਹਨਾਂ ਦਾ ਲਾਲਾ ਕਹਿੰਦਾ ਉਹ ਉਹ ਕਰ ਦਿੰਦੇ ਆ, ਜਾਂ ਸ਼ਰਾਬ ਚ ਵਾਧ ਘਾਟ ਹੋ ਜਾਂਦੀ ਆ।
ਇਹ ਬੰਦ ਹੁੰਦਾ, ਮੰਨ ਲਓ ਦੋਨੋਂ ਵੈਰਾਈਟੀਆਂ ਬੰਦ ਹੋ ਜਾਂਦੀਆਂ, ਫਿਰ ਅਲਟਰਨੇਟ ਕੀ ਹੈਗਾ, ਹੋਰ ਕਿਹੜਾ ਝੋਨਾ ਲੱਗ ਸਕਦਾ?
ਹੋਰ ਤਾਂ ਇਹੀ ਆ ਵੀ ਅਸੀਂ ਬਾਸਮਤੀ ਲਾ ਸਕਦੇ ਹਾਂ। ਬਾਈ ਬਾਸਮਤੀ ਹੈ ਜਿਹੜੀ ਪ੍ਰਾਈਵੇਟ ਆ, ਉਹਦੇ ਸਾਡੀ ਲੁੱਟ ਹੋਊਗੀ, ਸਾਡੀ ਲੁੱਟ ਕਰਾਉਣੀ ਚਾਹੁੰਦਾ ਹੈ। ਇਹਨਾਂ ਨੇ ਕੋਆਪਰੇਟ ਘਰਾਣੇ ਤੋਂ ਪੈਸੇ ਲਏ ਆ। ਜਿਹੜੀ ਗੱਲ ਹਾਈਬ੍ਰਿਡ ਝੋਨੇ ਦੀ ਹੈ, ਮੂਰਖ ਨੇ ਕਦੇ ਪੜ੍ਹਿਆ ਨਹੀਂ ਵੀ ਸਤਾਈ ਤਾਂ ਸਰਕਾਰ, ਤੇਈ ਚ ਤਾਂ ਸਰਕਾਰ ਨੇ ਮਨਜ਼ੂਰੀ ਦਿੱਤੀ ਪੰਜਾਬ ਔਰ ਹਰਿਆਣਾ ਦੇ ਮਾੜੇ ਪਾਣੀਆਂ ਚਲਾਉਣ ਵਾਸਤੇ, ਤੂੰ ਪੱਚੀ ਚ ਬੰਦ ਕਰੀ ਜਾਂਦਾ। ਜਦੋਂ ਸਾਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦਿੱਤੀ, ਇਹ ਕੌਣ ਹੁੰਦਾ ਹੈ? ਜਦੋਂ ਐਮਐਸਪੀ ਦੀ ਖਰੀਦ ਆ ਜਿਹੜੀ, ਉਹ ਵੀ ਸਰਕਾਰ ਦੀ ਹੈ, ਸੈਂਟਰ ਦੀ ਹੈ, ਤੇ ਮਨਜ਼ੂਰੀ ਵੀ ਸੈਂਟਰ ਨੇ ਦਿੱਤੀ ਆ, ਇਹ ਕੌਣ ਹੁੰਦਾ ਪਾਬੰਦੀ ਲਾਉਣ ਵਾਲਾ?
ਕੋਈ ਅੱਜ ਅੱਜ ਆਏ ਹੋ, ਧਰਨਾ ਲਾਇਆ ਹੈਗਾ, ਮੰਗ ਪੱਤਰ ਦਓਗੇ, ਕੀ ਭਰੋਸਾ ਕੋਈ ਦਿੱਤਾ ਗਿਆ ਹੁਣ ਤੱਕ, ਕੋਈ ਅਧਿਕਾਰੀ ਮਿਲਿਆ ਹੈਗਾ ਖੇਤੀਬਾੜੀ ਦਾ?
ਵੇਖੋ, ਹਜੇ ਤੱਕ ਤਾਂ ਕੋਈ ਨਹੀਂ ਆਇਆ। ਚੀਫ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਕੜਾ ਸੰਘਰਸ਼ ਲੜਾਂਗੇ। ਇਹ ਸਰਕਾਰ ਨੂੰ ਦੱਸ ਦਿਆਂਗੇ ਵੀ ਜੇ ਕਿਸਾਨਾਂ ਦੇ ਨਾਲ ਧੋਖਾ ਕਰੀਦਾ ਤੇ ਫਿਰ ਹਸ਼ਰ ਕੀ ਹੁੰਦਾ।
ਖੇਤੀਬਾੜੀ ਮੰਤਰੀ ਨੂੰ ਦਰਵੇਸ਼ ਸਿਆਸਤਦਾਨ ਕਿਹਾ ਜਾਂਦਾ ਸੀਗਾ, ਕਿਸ ਤਰ੍ਹਾਂ ਦੇਖਦੇ ਪਏ ਹੋ?
ਵੇਖੋ, ਦਰਵੇਸ਼ ਦੇ ਕਈ ਅਰਥ ਨੇ, ਅਸੀਂ ਤਾਂ ਕੁੱਤੇ ਨੂੰ ਵੀ ਦਰਵੇਸ਼ ਕਹਿ ਦਿੰਦੇ ਆ। ਕੁੱਤਾ ਵੀ ਤਾਂ ਕਿੱਡਾ ਮਾੜਾ ਹੁੰਦਾ, ਦਰਵੇਸ਼ ਤਾਂ ਲੋਕ ਉਹਨੂੰ ਵੀ ਕਹਿ ਦਿੰਦੇ ਆ। ਇਹ ਕੋਈ ਜ਼ਰੂਰੀ ਨਹੀਂਗਾ ਵੀ ਦਰਵੇਸ਼ ਕਹਿਤਾ ਤਾਂ ਉਹ ਦਰਵੇਸ਼ ਹੀ ਹੋਏਗਾ।